ਦੋਸਤੋ, 31 ਅਕਤੂਬਰ 1984 ਦਾ ਦਿਨ, ਇਸ ਦਿਨ ਇੰਦਰਾ ਗਾਂਧੀ ਹੋਰਾਂ ਦਾ ਕਤਲ ਹੁੰਦਾ ਆ। ਇਸ ਦਿਨ ਇਹ ਪੂਰੀ ਘਟਨਾ ਕਿਵੇਂ ਵਾਪਰਦੀ ਹੈ, ਉਹਨਾਂ ਦੇ ਸਰੀਰ ਦੇ ਵਿੱਚ ਕਿੰਨੀਆਂ ਗੋਲੀਆਂ ਲੱਗਦੀਆਂ ਨੇ ਤੇ ਪੋਸਟਮਾਰਟਮ ਦੇ ਦੌਰਾਨ ਉਹਨਾਂ ਦੇ ਸਰੀਰ ਵਿੱਚੋਂ ਕਿੰਨੀਆਂ ਗੋਲੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਦੇ ਆਖਰੀ ਲਫ਼ਜ਼ ਕੀ ਸਨ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। 31 ਅਕਤੂਬਰ 1984 ਦਾ ਦਿਨ, ਇਸ ਦਿਨ ਇੰਦਰਾ ਗਾਂਧੀ ਹੋਰਾਂ ਦੀ ਇੱਕ ਇੰਟਰਵਿਊ ਹੋਣੀ ਸੀ, ਜੋ ਕਿ ਇੱਕ ਬ੍ਰਿਟਿਸ਼ ਚੈਨਲ ਵੱਲੋਂ ਲਈ ਜਾਣੀ ਸੀ ਤੇ ਇਹ ਇੰਟਰਵਿਊ ਕਰਨੀ ਸੀ ਪੀਟਰ ਹੋਰਾਂ ਨੇ। ਕਹਿੰਦੇ ਆ ਕਿ 30 ਅਕਤੂਬਰ 1984 ਨੂੰ ਇੰਦਰਾ ਗਾਂਧੀ ਜਦੋਂ ਉੜੀਸਾ ਦੌਰੇ ਤੇ ਸਨ, ਉਸ ਦੌਰਾਨ ਵੀ ਪੀਟਰ ਉਹਨਾਂ ਦੇ ਨਾਲ ਹੀ ਸਨ ਤੇ ਡਾਕੂਮੈਂਟਰੀ ਦਾ ਕੁਝ ਭਾਗ ਉਹਨਾਂ ਵੱਲੋਂ ਸ਼ੂਟ ਕਰ ਲਿਆ ਗਿਆ ਸੀ ਤੇ ਅੱਜ 31 ਅਕਤੂਬਰ 1984 ਨੂੰ ਉਹਨਾਂ ਦੀ ਇੰਟਰਵਿਊ ਲਈ ਜਾਣੀ ਸੀ। ਇਸ ਤੋਂ ਇਲਾਵਾ ਉਹਨਾਂ ਦੀਆਂ ਕਈ ਹੋਰ ਮੰਤਰੀਆਂ ਨਾਲ ਮੀਟਿੰਗਾਂ ਸਨ ਜੋ ਵਿਦੇਸ਼ੀ ਸਨ ਤੇ ਰਾਤ ਨੂੰ ਉਹਨਾਂ ਨੇ ਡਿਨਰ ਕਰਨਾ ਸੀ ਰਾਜਕੁਮਾਰੀ ਦੇ ਨਾਲ। ਸਵੇਰੇ 31 ਅਕਤੂਬਰ 1984, ਸਮਾਂ 7:30 ਵਜੇ ਦੇ ਕਰੀਬ ਮੇਕਅਪ ਆਰਟਿਸਟ ਵੱਲੋਂ ਉਹਨਾਂ ਦਾ ਮੇਕਅਪ ਕੀਤਾ ਜਾਂਦਾ ਹੈ। ਮੇਕਅਪ ਆਰਟਿਸਟ ਉਹਨਾਂ ਨੂੰ ਪੁੱਛਦੇ ਆ ਕਿ ਤੁਹਾਡਾ ਮੇਕਅਪ ਕਿਸ ਤਰ੍ਹਾਂ ਦਾ ਕਰਾਂ, ਤਾਂ ਉਹ ਕਹਿੰਦੇ ਆ ਜੋ ਠੀਕ ਲੱਗਦਾ ਆ ਉਹੀ ਕਰ ਦਿਓ। ਉਸ ਤੋਂ ਬਾਅਦ ਇਸੇ ਦੌਰਾਨ ਹੀ ਉਹਨਾਂ ਦੇ ਡਾਕਟਰ ਵੀ ਪਹੁੰਚ ਜਾਂਦੇ ਆ, ਜੋ ਰੋਜ਼ ਉਹਨਾਂ ਦਾ ਚੈੱਕਅਪ ਕਰਨ ਲਈ ਆਉਂਦੇ ਆ ਤੇ ਇਸੇ ਦੌਰਾਨ ਹੀ ਆਰ.ਕੇ. ਧਵਨ ਵੀ ਪਹੁੰਚ ਜਾਂਦੇ ਆ। ਉਹ ਉਹਨਾਂ ਨੂੰ ਪੁੱਛਦੇ ਆ ਕਿ ਗਿਆਨੀ ਜੈਲ ਸਿੰਘ ਹੋਰਾਂ ਨਾਲ ਕੋਈ ਗੱਲਬਾਤ ਹੋਈ, ਕਿਉਂਕਿ ਗਿਆਨੀ ਜੈਲ ਸਿੰਘ ਹੋਰੀ ਵੀ ਵਿਦੇਸ਼ੀ ਦੌਰੇ ਤੇ ਗਏ ਸਨ ਤੇ ਉਹਨਾਂ ਨੇ ਉਸੇ ਦਿਨ ਹੀ ਵਾਪਸ ਪਰਤਣਾ ਸੀ ਤੇ ਰਾਜਕੁਮਾਰੀ ਦੇ ਨਾਲ ਡਿਨਰ ਕਰਨਾ ਸੀ ਤੇ ਹੋਰ ਵੀ ਉਹ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਆ। ਸਵੇਰੇ 9:20 ਦੇ ਕਰੀਬ ਇੰਦਰਾ ਗਾਂਧੀ ਹੋਰੀ ਆਪਣੀ ਰਿਹਾਇਸ਼ 1 ਸਫਦਰਗੰਜ ਤੋਂ ਨਿਕਲਦੇ ਆ ਤੇ ਉਹਨਾਂ ਨੇ 1 ਅਕਬਰ ਵਿਖੇ ਜਾਣਾ ਆ, ਜੋ ਕਿ ਉਹਨਾਂ ਦੇ ਘਰ ਦੇ ਨੇੜੇ ਹੀ ਹੈ, ਜਾਣੀ ਉਸ ਦਰਮਿਆਨ ਸਿਰਫ ਇੱਕ ਗੇਟ ਹੀ ਆਉਂਦਾ ਹੈ। ਉਸ ਨੂੰ ਪਾਰ ਕਰਕੇ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਪਹੁੰਚ ਜਾਣਾ ਸੀ, ਜਿੱਥੇ ਉਹਨਾਂ ਦੀ ਇੰਟਰਵਿਊ ਹੋਣੀ ਸੀ। ਦੋਸਤੋ, ਜਦੋਂ ਇੰਦਰਾ ਗਾਂਧੀ 9:20 ਦੇ ਕਰੀਬ ਆਪਣੀ ਕੇਸਰੀ ਰੰਗ ਦੀ ਸਾੜੀ ਪਾ ਕੇ ਆਪਣੀ ਰਿਹਾਇਸ਼ 1 ਸਫਦਰਗੰਜ ਤੋਂ ਨਿਕਲਦੇ ਐ, ਜਿਵੇਂ ਹੀ ਉਹ ਘਰ ਤੋਂ ਬਾਹਰ ਨਿਕਲਦੇ ਐ ਤਾਂ ਉਹ ਵੇਖਦੇ ਆ ਕਿ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਟੀ ਸੈੱਟ ਸੀ। ਉਹ ਉਸ ਨੂੰ ਰੋਕਦੇ ਐ ਤਾਂ ਕਹਿੰਦੇ ਆ ਕਿ ਇਸ ਟੀ ਸੈੱਟ ਦੇ ਵਿੱਚ ਚਾਹ ਨਾ ਪਿਆਈ ਜਾਏ, ਦੂਜਾ ਜਿਹੜਾ ਹੈ ਟੀ ਸੈੱਟ ਕੱਢਿਆ ਜਾਏ। ਤੇ ਨਾਲ ਹੀ ਤੁਹਾਨੂੰ ਦਰਸ਼ਕੋ ਇਹ ਵੀ ਦੱਸਦੇ ਹਾਂ ਕਿ Beant Singh ਹੋਰੀ ਪਿਛਲੇ 10 ਸਾਲਾਂ ਤੋਂ ਇੰਦਰਾ ਗਾਂਧੀ ਹੋਰਾਂ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਸਨ ਤੇ Satwant Singh ਹੋਰਾਂ ਨੂੰ ਆਇਆਂ ਹਲੇ 5 ਕੁ ਮਹੀਨੇ ਹੋਏ ਸਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ Beant Singh ਹੋਰੀ ਇੰਦਰਾ ਗਾਂਧੀ ਹੋਰਾਂ ਦੇ ਫੇਵਰਟ ਸਿਕਿਉਰਿਟੀ ਗਾਰਡ ਸਨ, ਕਿਉਂਕਿ ਜਦੋਂ ਉਹ ਵਿਦੇਸ਼ ਜਾਂਦੇ ਸਨ ਤਾਂ ਕਈ ਵਾਰੀ ਉਹ ਆਪਣੇ ਨਾਲ Beant Singh ਹੋਰਾਂ ਨੂੰ ਵੀ ਲੈ ਜਾਂਦੇ ਸਨ ਤੇ ਦੂਜੇ ਪਾਸੇ Satwant Singh ਹੋਰਾਂ ਦੀ ਗੇਟ ਤੋਂ ਬਾਹਰ ਜਿਹੜੀ ਹੈ ਤਾਇਨਾਤੀ ਹੁੰਦੀ ਸੀ। ਤੇ ਉਸ ਦਿਨ ਉਹ ਆਪਣੇ ਸਿਕਿਉਰਿਟੀ ਆਫੀਸਰ ਨੂੰ ਕਹਿੰਦੇ ਹੈ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ, ਉਹਨਾਂ ਨੂੰ ਲੂਜ਼ ਮੋਸ਼ਨ ਲੱਗੇ ਹੈ, ਇਸ ਲਈ ਉਹਨਾਂ ਦੀ ਤਾਇਨਾਤੀ ਜਿਹੜੀ ਹੈ ਅੰਦਰ ਕਰ ਦਿੱਤੀ ਜਾਏ। ਸਿਕਿਉਰਿਟੀ ਅਫਸਰ ਉਹਨਾਂ ਦੀ ਗੱਲ ਮੰਨ ਲੈਂਦੇ ਹੈ ਤੇ ਉਹਨਾਂ ਦੀ ਤਾਇਨਾਤੀ ਉਸ ਦਿਨ ਗੇਟ ਤੋਂ ਬਾਹਰ ਦੀ ਬਜਾਏ ਅੰਦਰ ਕਰ ਦਿੰਦੇ ਆ।
ਦਰਸ਼ਕੋ, ਤੁਹਾਨੂੰ ਇੱਥੇ ਇਹ ਵੀ ਦੱਸ ਦਿਆਂ ਕਿ ਇੰਦਰਾ ਗਾਂਧੀ ਨੂੰ ਇਹ ਵੀ ਹਦਾਇਤ ਸੀ ਕਿ ਉਹ ਹਮੇਸ਼ਾ ਬੁਲਟ ਪ੍ਰੂਫ ਜੈਕਟ ਪਾ ਕੇ ਰੱਖਣ, ਪਰ ਉਸ ਦਿਨ ਉਹਨਾਂ ਨੇ ਉਹ ਵੀ ਜੈਕਟ ਨਹੀਂ ਸੀ ਪਾਈ। ਤੇ ਇਸ ਦੇ ਨਾਲ ਇੱਕ ਹੋਰ ਵੀ ਗੱਲ ਜ਼ਿਕਰਯੋਗ ਹੈ ਕਿ ਇੰਦਰਾ ਗਾਂਧੀ ਹੋਰਾਂ ਨੂੰ ਇਹ ਕਿਹਾ ਗਿਆ ਸੀਗਾ ਕਿ ਉਹ ਆਪਣੀ ਸਿਕਿਉਰਿਟੀ ਦੇ ਵਿੱਚੋਂ ਸਿੱਖਾਂ ਨੂੰ ਹਟਾ ਦੇਣ, ਤੇ Beant Singh ਹੋਰਾਂ ਦੇ ਜਿਹੜੇ ਟਰਾਂਸਫਰ ਲੈਟਰ ਵੀ ਆ ਚੁੱਕਾ ਸੀ, ਤੇ ਉਹਨਾਂ ਵੱਲੋਂ ਸਿੱਧੀ ਹੀ ਗੱਲ ਇੰਦਰਾ ਗਾਂਧੀ ਦੇ ਨਾਲ ਜਦੋਂ ਕੀਤੀ ਗਈ ਕਿ ਉਹਨਾਂ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ, ਤਾਂ ਕਹਿੰਦੇ ਆ ਕਿ ਇੰਦਰਾ ਗਾਂਧੀ ਵੱਲੋਂ ਖੁਦ ਉਹਨਾਂ ਦਾ ਟਰਾਂਸਫਰ ਰੋਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚੋਂ ਸਿੱਖਾਂ ਨੂੰ ਹਟਾਉਣ ਦੀ ਕਿਉਂ ਗੱਲ ਕੀਤੀ ਜਾ ਰਹੀ ਹੈ। ਦਰਸ਼ਕੋ, ਤੁਹਾਨੂੰ ਦੱਸਦੇ ਹਾਂ ਕਿ ਜਿਵੇਂ ਹੀ ਇੰਦਰਾ ਗਾਂਧੀ ਹੋਰੀ ਆਪਣੀ ਰਿਹਾਇਸ਼ ਤੋਂ ਨਿਕਲਦੇ ਆ ਤਾਂ ਸਾਹਮਣੇ ਜਿਹੜਾ Beant Singh ਹੋਰੀ ਖੜੇ ਹੁੰਦੇ ਆ ਤੇ ਅਕਸਰ ਹੀ Beant Singh ਹੋਰੀ ਉਹਨਾਂ ਨੂੰ ਨਮਸਤੇ ਬੁਲਾਉਂਦੇ ਆ ਤੇ ਕਹਿੰਦੇ ਆ ਉਸ ਦਿਨ ਵੀ Beant Singh ਹੋਰਾਂ ਵੱਲੋਂ ਉਹਨਾਂ ਨੂੰ ਨਮਸਤੇ ਬੁਲਾਈ ਗਈ। ਤੇ ਜਿਵੇਂ ਹੀ ਇੰਦਰਾ ਗਾਂਧੀ ਨੇ ਇਸ ਨਮਸਤੇ ਦਾ ਜਵਾਬ ਦਿੱਤਾ, ਜੋ ਕਿ ਇੰਦਰਾ ਗਾਂਧੀ ਦੇ ਕਹਿੰਦੇ ਆ ਕਿ ਆਖਰੀ ਲਫ਼ਜ਼ ਸਨ, ਤਾਂ ਉਸ ਤੋਂ ਬਾਅਦ Beant Singh ਹੋਰੀ ਆਪਣੀ ਪਿਸਟਲ ਦੇ 3 ਫਾਇਰ ਉਹਨਾਂ ਦੇ ਉੱਤੇ ਕਰਦੇ ਆ। ਉਸ ਤੋਂ ਬਾਅਦ ਉਹ ਸਤਵੰਤ ਸਿੰਘ ਹੋਰਾਂ ਨੂੰ ਕਹਿੰਦੇ ਆ ਕਿ ਗੋਲੀਆਂ ਚਲਾਈਆਂ ਜਾਣ, ਤੇ ਧੜਾ ਧੜ ਸਤਵੰਤ ਸਿੰਘ ਹੋਰੀ ਆਪਣੀ ਸਟੇਗਨ ਦੇ ਨਾਲ ਇੰਦਰਾ ਗਾਂਧੀ ਹੋਰਾਂ ਉੱਤੇ ਗੋਲੀਆਂ ਚਲਾ ਦਿੰਦੇ ਆ ਤੇ ਕਹਿੰਦੇ ਆ ਕਿ ਇਹਨਾਂ ਦੋਨਾਂ ਵੱਲੋਂ ਮਿਲ ਕੇ ਕਰੀਬ 33 ਦੇ ਕਰੀਬ ਗੋਲੀਆਂ ਉਹਨਾਂ ਦੇ ਚਲਾਈਆਂ ਗਈਆਂ। ਜਿਵੇਂ ਹੀ ਇੰਦਰਾ ਗਾਂਧੀ ਗਿਰਦੇ ਆ ਤਾਂ ਸਿਕਿਉਰਿਟੀ ਵਾਲਿਆਂ ਦੇ ਵਿੱਚ ਹੜਕੰਪ ਮਚ ਜਾਂਦਾ ਤੇ ਕਹਿੰਦੇ ਆ ਕਿ ਉਸ ਸਮੇਂ ਘਰ ਦੇ ਵਿੱਚ ਕੇਵਲ ਸੋਨੀਆ ਗਾਂਧੀ ਹੀ ਮੌਜੂਦ ਸਨ, ਕਿਉਂਕਿ ਰਾਜੀਵ ਗਾਂਧੀ ਪੱਛਮੀ ਬੰਗਾਲ ਦੇ ਦੌਰੇ ਤੇ ਗਏ ਸਨ ਤੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਉਸ ਸਮੇਂ ਸਕੂਲ ਦੇ ਵਿੱਚ ਸਨ। ਜਿਵੇਂ ਹੀ ਇੰਦਰਾ ਗਾਂਧੀ ਗਿਰਦੇ ਹੈ ਤਾਂ ਐਂਬੂਲੈਂਸ ਨੂੰ ਬੁਲਾਇਆ ਜਾਂਦਾ ਹੈ। ਇਤਫਾਕ ਦੀ ਗੱਲ ਹੈ ਕਿ ਹਮੇਸ਼ਾ ਉਸ ਘਰ ਦੇ ਵਿੱਚ ਐਂਬੂਲੈਂਸ ਖੜੀ ਹੁੰਦੀ ਸੀ, ਉਸ ਦਿਨ ਐਂਬੂਲੈਂਸ ਦਾ ਡਰਾਈਵਰ ਹੀ ਨਾ ਮਿਲੇ। ਫਿਰ ਇੰਦਰਾ ਗਾਂਧੀ ਹੋਰਾਂ ਨੂੰ ਅੰਬੈਸਡਰ ਗੱਡੀ ਦੇ ਵਿੱਚ ਪਾਇਆ ਜਾਂਦਾ ਹੈ ਤੇ ਜਿਵੇਂ ਹੀ ਸੋਨੀਆ ਗਾਂਧੀ ਆਉਂਦੇ ਹੈ, ਉਹਨਾਂ ਨੇ ਜਿਹੜਾ ਆਪਣਾ ਡਰੈਸਿੰਗ ਗਾਊਨ ਹੀ ਪਾਇਆ ਹੁੰਦਾ ਆ, ਭੱਜ ਕੇ ਆ ਕੇ ਉਹ ਵੀ ਗੱਡੀ ਦੇ ਵਿੱਚ ਬੈਠ ਜਾਂਦੇ ਆ। ਕਹਿੰਦੇ ਆ ਕਿ ਇੰਦਰਾ ਗਾਂਧੀ ਦਾ ਸਿਰ ਸੋਨੀਆ ਗਾਂਧੀ ਹੋਰੀ ਆਪਣੇ ਪੱਟਾਂ ਤੇ ਰੱਖ ਲੈਂਦੇ ਆ ਤਾਂ ਛੇਤੀ ਤੋਂ ਛੇਤੀ ਉਹਨਾਂ ਨੂੰ ਏਮਜ਼ ਲਿਜਾਇਆ ਜਾਂਦਾ ਹੈ। ਏਮਜ਼ ਪਹੁੰਚ ਕੇ ਕਹਿੰਦੇ ਉਹਨਾਂ ਦੇ ਮੂੰਹ ਦੇ ਵਿੱਚ ਇੱਕ ਪਾਈਪ ਪਾਈ ਜਾਂਦੀ ਹੈ ਤੇ ਉਹਨਾਂ ਨੂੰ ਸਾਹ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਉਹਨਾਂ ਦਾ ਜਿਹੜਾ ਦਿਮਾਗ ਹੈ ਉਸ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤੇ ਡਾਕਟਰ ਜਿਹੜੇ ਹੈ ਆਪਣੀ ਕਾਰਵਾਈ ਕਰਦੇ ਆ, ਛੇਤੀ ਤੋਂ ਛੇਤੀ ਜਿਹੜਾ ਡਾਕਟਰਾਂ ਨੂੰ ਬੁਲਾਇਆ ਜਾਂਦਾ ਆ ਤੇ ਉਹਨਾਂ ਨੂੰ ਏਮਜ਼ ਦੇ 8ਵੀਂ ਮੰਜ਼ਿਲ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਲਿਜਾਇਆ ਜਾਂਦਾ ਹੈ। ਡਾਕਟਰ ਬਹੁਤ ਕੋਸ਼ਿਸ਼ਾਂ ਕਰਦੇ ਆ ਕਿਵੇਂ ਨਾ ਕਿਵੇਂ ਜਿਹੜਾ ਹੈ ਇੰਦਰਾ ਗਾਂਧੀ ਹੋਰਾਂ ਨੂੰ ਬਚਾ ਲਿਆ ਜਾਵੇ, ਪਰ ਅਜਿਹਾ ਨਹੀਂ ਹੋ ਪਾਉਂਦਾ ਤੇ 2:20 ਦੇ ਕਰੀਬ ਕਹਿੰਦੇ ਆ ਕਿ ਇੰਦਰਾ ਗਾਂਧੀ ਹੋਰਾਂ ਦੀ ਮੌਤ ਹੋ ਜਾਂਦੀ ਹੈ। ਦੂਜੇ ਪਾਸੇ Beant Singh ਹੋਰਾਂ ਦੀ ਵੀ ਮੌਤ ਹੋ ਜਾਂਦੀ ਹੈ ਤੇ ਸਤਵੰਤ ਸਿੰਘ ਹੋਰੀ ਜਿਹੜੇ ਆ ਜ਼ਖਮੀ ਹੋ ਜਾਂਦੇ ਆ। ਕਹਿੰਦੇ ਆ ਕਿ ਜਿਵੇਂ ਹੀ ਇੰਦਰਾ ਗਾਂਧੀ ਦੇ ਉੱਤੇ ਉਹ ਗੋਲੀਆਂ ਚਲਾਉਂਦੇ ਆ ਤਾਂ ਉਹ ਆਪਣੇ ਹਥਿਆਰ ਸੁੱਟ ਦਿੰਦੇ ਆ ਤੇ ਹੱਥਾਂ ਨੂੰ ਖੜੇ ਕਰ ਲੈਂਦੇ ਆ, ਤਾਂ ਉਹਨਾਂ ਦੇ ਲਫ਼ਜ਼ ਹੁੰਦੇ ਆ, ਅਸੀਂ ਜੋ ਕਰਨਾ ਸੀ ਕਰ ਦਿੱਤਾ, ਹੁਣ ਜੋ ਤੁਸੀਂ ਕਰਨਾ ਹੈ ਕਰ ਦੇਵੋ। ਉਹਨਾਂ ਨੂੰ ਗਾਰਡ ਦੇ ਜਿਹੜੇ ਕਮਰੇ ਹੁੰਦੇ ਆ ਉਹਨਾਂ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਜਿਹੜਾ ਹੈ ਆਪਸ ਦੇ ਵਿੱਚ ਮੁੱਠਭੇੜ ਹੁੰਦੀ ਹੈ ਤਾਂ Beant Singh ਹੋਰਾਂ ਦੀ ਮੌਤ ਹੋ ਜਾਂਦੀ ਹੈ ਤੇ ਸਤਵੰਤ ਸਿੰਘ ਹੋਰੀ ਜ਼ਖਮੀ ਹੋ ਜਾਂਦੇ ਆ ਤੇ ਉਹਨਾਂ ਨੂੰ ਵੀ ਜਿਹੜਾ ਹਸਪਤਾਲ ਪਹੁੰਚਾਇਆ ਜਾਂਦਾ ਹੈ।
ਦੂਜੇ ਪਾਸੇ ਜਦੋਂ ਇੰਦਰਾ ਗਾਂਧੀ ਹੋਰਾਂ ਦੀ ਮੌਤ ਹੋ ਜਾਂਦੀ ਹੈ, ਇੰਦਰਾ ਗਾਂਧੀ ਹੋਰਾਂ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ, ਤਾਂ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਸਰੀਰ ਦੇ ਉੱਤੇ 30 ਦੇ ਕਰੀਬ ਗੋਲੀਆਂ ਵੱਜੀਆਂ ਨੇ, ਜਿਨ੍ਹਾਂ ਵਿੱਚੋਂ 24 ਦੇ ਕਰੀਬ ਗੋਲੀਆਂ ਉਹਨਾਂ ਦੇ ਸਰੀਰ ਦੇ ਵਿੱਚੋਂ ਵੱਜ ਕੇ ਜਾਂ ਤਾਂ ਨਿਕਲ ਗਈਆਂ ਜਾਂ ਕੇਵਲ ਉਹਨਾਂ ਦੇ ਸਰੀਰ ਨੂੰ ਛੂਹ ਕੇ ਨਿਕਲ ਗਈਆਂ ਤੇ 6 ਗੋਲੀਆਂ ਉਹਨਾਂ ਦੇ ਸਰੀਰ ਦੇ ਅੰਦਰ ਹੀ ਸਨ, ਜਿਨ੍ਹਾਂ ਵਿੱਚੋਂ ਪੋਸਟਮਾਰਟਮ ਦੇ ਦੌਰਾਨ ਦੋ ਗੋਲੀਆਂ ਨੂੰ ਬਾਹਰ ਕੱਢਿਆ ਗਿਆ। ਦਰਸ਼ਕੋ, ਬਾਕੀ ਗੋਲੀਆਂ ਨੂੰ ਕਹਿੰਦੇ ਤਾਂ ਨਹੀਂ ਬਾਹਰ ਕੱਢਿਆ ਗਿਆ, ਜੇਕਰ ਉਹਨਾਂ ਨੂੰ ਬਾਹਰ ਕੱਢਦੇ ਜਾਂ ਤਾਂ ਗੋਲੀ ਨੇ ਜਿਹੜਾ ਹੈ ਅੰਦਰ ਹੀ ਟੁੱਟ ਜਾਣਾ ਸੀ ਜਾਂ ਫਿਰ ਉਹਨਾਂ ਦੇ ਸਰੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ ਡਾਕਟਰ ਵੱਲੋਂ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ, ਉਹਨਾਂ ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਟੇਟ ਵੱਲੋਂ ਹੁਕਮ ਸਨ ਕਿ ਜੋ ਇੰਦਰਾ ਗਾਂਧੀ ਦਾ ਚਿਹਰਾ ਹੈਗਾ ਆ, ਜਾਣੀ ਉਹਨਾਂ ਦਾ ਜਿਹੜਾ ਸਕੈਲਟਨ ਹੈਗਾ ਆ, ਇਸ ਦੇ ਨਾਲ ਕੋਈ ਵੀ ਛੇੜਛਾੜ ਨਾ ਕੀਤੀ ਜਾਵੇ, ਕਿਉਂਕਿ 3 ਦਿਨਾਂ ਤੱਕ ਉਹਨਾਂ ਦੇ ਸਰੀਰ ਨੂੰ ਲੋਕਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਜਾਣਾ ਹੈ। ਤੇ ਦਰਸ਼ਕੋ, ਕਹਿੰਦੇ ਆ ਕਿ ਇੰਦਰਾ ਗਾਂਧੀ ਹੋਰਾਂ ਦੇ ਇੱਥੋਂ ਲੈ ਕੇ ਗੋਡਿਆਂ ਤੱਕ ਜਿਹੜਾ ਆ 30 ਦੇ ਕਰੀਬ ਗੋਲੀਆਂ ਵੱਜੀਆਂ ਸਨ। ਤੇ ਦਰਸ਼ਕੋ, ਉਸ ਤੋਂ ਬਾਅਦ ਜੋ ਹਾਲਾਤ ਬਣੇ ਅਸੀਂ ਸਾਰੇ ਜਾਣਦੇ ਹਾਂ ਤੇ ਅਗਲੇ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਉਹਨਾਂ ਬਾਰੇ ਵੀ ਜ਼ਿਕਰ ਕਰਾਂਗੇ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦੇ ਬਟਨ ਨੂੰ ਦਬਾ ਸਕਦੇ ਹੋ।